I'm hey. gonna We'll <laughs> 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 Ta-da! Uh -oh. 哎呀。<Yeah. S 2> <Yeah. S 1> yeah.

ਹਰਿ ਕਰੇ ਹਰੇ ਹਰੇ ਕ੍ਰਿਸ਼ਨ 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 ਹਰੇ ਕ ਮੈਂ ਸਾਰੇ ਆਪਣੇ ਗੁਰਦਾਸਪੁਰ ਵਸਨੀਕਾਂ ਨੂੰ ਇੱਕ ਖਾਸ ਜੋੜ ਕੇ ਬੇਨਤੀ ਕਰਨਾ ਚਾਹਨਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ 30 ਜੂਨ ਨੂੰ ਇੱਕ ਭਗਵਾਨ ਸ਼੍ਰੀ ਜਗਨਨਾਥ ਜੀ ਦੀ ਰਾਤ ਯਾਤਰਾ ਬੜੀ ਧੁੰਮਤਾਂ ਦੇ ਨਾਲ ਕੱਢੀ ਜਾ ਰਹੀ ਹੈ ਪਰ ਮੈਂ ਸਾਰੇ ਗੁਰਦਾਸਪੁਰ ਵਸਨੀਕਾਂ ਨੂੰ ਅਪੀਲ ਕਰਦਾ ਕਿ ਸਾਰੇ ਜਾਣੇ ਹੋਮ ਹਮਾ ਕੇ ਇਸ ਯਾਤਰਾ ਦੀ ਮਤਲਬ ਹੋਮ ਹਮਾ ਕੇ ਆਪਾਂ ਇਸ ਯਾਤਰਾ ਨੂੰ ਕਾਮਯਾਬ ਕਰੀਏ ਪਰ ਦੂਰ ਤੱਕ ਜਿਹੜਾ ਇੱਕ ਸੰਦੇਸ਼ ਜਾਏ ਵੀ ਗੁਰਦਾਸਪੁਰ ਦੇ ਵਿੱਚ ਭਗਵਾਨ ਜੀ ਦੀ ਯਾਤਰਾ ਜਿਹੜੀ ਆ ਉਹ ਬੜੀ ਧੂਮਧਾਮ ਦੇ ਨਾਲ ਮਨਾਈ ਗਈ ਹੈ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਰੇ ਜਣੇ ਧੂਮਧਾਮ ਨਾਲ ਇਸ ਇਸ ਯਾਤਰਾ ਦੇ ਵਿੱਚ ਜਿਹੜੇ ਸ਼ਾਮਲ ਹੋ ਜੈ ਸ਼ੇ ਗਾ। ਮੈਂ ਪਵਨ ਚਰਨਾ ਸ੍ਰੀਸ਼ਨਾਥ ਜਗਰ ਮંચ ਤੋਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਵਾ ਔਰ ਸ਼ਹਿਰ ਵਾਸੀਆਂ ਵਾਸਤੇ ਇੱਕ ਬੜੀ ਹੀ ਮਤਲਬ ਹਰ ਸ਼ੋਹਲਾ ਆ ਇਸ ਦੀ ਗੱਲ ਹੈ ਵੀ ਸਾਡੇ ਸ਼ਹਿਰ ਦੇ ਵਿੱਚ 30 ਹਰ ਸਾਲ ਦੀ ਤਰ੍ਹਾਂ ਜੂਨ ਨੂੰ ਜਗਨਨਾਥ ਜੀ ਦੀ ਰੱਖ ਯਾਤਰਾ ਕੱਢੀ ਜਾ ਰਹੀ ਹੈ ਔਰ ਬੜੀ ਹੀ ਧੂਮ ਧਾਮ ਦੇ ਨਾਲ ਇਹ ਰੱਖ ਯਾਤਰਾ ਜਿਹੜੀ ਆ ਕੱਢੀ ਜਾ ਰਹੀ ਹੈ ਇਹ ਕ੍ਰਿਸ਼ਨ ਮੰਦਿਰ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੇ ਹੋਏ ਸਮਾਪਤੀ ਜਿਹੜੀ ਆ ਇਹ ਦੀ ਕ੍ਰਿਸ਼ਨ ਮੰਦਿਰ ਦੇ ਵਿੱਚ ਹੀ ਹੋਏਗੀ ਔਰ ਇਹ ਮੈਂ ਤੁਹਾਡੇ ਮਾధ్యਮ ਰਾਹੀਂ ਸੂੂ ਸ਼ਹਿਰ ਨਿਵਾਸੀਆਂ ਨੂੰ ਕ੍ਰਿਸ਼ਨ ਭਗਤਾਂ ਨੂੰ ਇਹ ਅਪੀਲ ਕਰਨਾ ਵਾਂ ਵੀ ਇਸ ਰੱਖ ਯਾਤਰਾ ਦੇ ਵਿੱਚ ਵੱਧ ਚੜ ਕੇ ਹਿੱਸਾ ਲਵੋ ਔਰ ਇਸ ਯਾਤਰਾ ਨੂੰ ਸਫਲ ਬਣਾਓ ਔਰ ਨਾਲ ਹੀ ਜਿੰਨੀਆਂ ਸਮਾਜਿਕ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਹੈ ਆਪੀ ਲਿਆ ਵੀ ਇਸ ਯਾਤਰਾ ਦੇ ਵਿੱਚ ਵੱਧ ਚੜ ਕੇ ਹਿੱਸਾ ਲਵੋ ਔਰ ਇਸ ਯਾਤਰਾ ਨੂੰ ਸਫਲ ਬਣਾਓ ਹਰੇਕ